ਪਰ ਜਿਹੜੇ ਅੱਜ ਬ੍ਰਾਹਮਣ ਦੀ ਸੋਚ, ਬ੍ਰਹਮ ਬਿਰਤੀ ਦੇ ਬ੍ਰਾਹਮਣ ਬਿਰਤੀ ਦੇ ਮਾਲਕ ਜਿਹੜੇ ਅੱਜ
ਦੇ ਜਿਹੜੇ ਅੱਜ
ਪਿੰਡ ਪਿੰਡ ਘਰੋਂ ਘਰੀ ਬੈਠੇ ਨੇ,
ਪਿੰਡ ਪਿੰਡ ਬੈਠੇ ਨੇ,
ਤੇ ਉਹਨਾਂ ਨੇ ਵੀ ਅੱਜ ਸਾਨੂੰ ਵੰਡਿਆ, ਯਾਦ ਰੱਖਿਓ।
ਯਾਦ ਰੱਖਿਓ,
ਮੁਰਦਿਆਂ ਦੀ ਵੰਡ
ਮੁਰਦਿਆਂ ਦੀ ਵੰਡ
ਉਹਨਾਂ ਨੇ ਵੀ ਕੀਤੀ ਹੈ।
ਕੀਤੀ ਹੈ।
ਉਹ ਵੀ ਤੇ ਏਸੀ ਕੈਟਾਗਰੀ 'ਚ ਹੀ ਆਉਂਦੇ ਨੇ, ਉਹ ਵੀ ਤੇ ਏਸੀ ਸ਼੍ਰੇਣੀ 'ਚ ਆਉਂਦੇ ਨੇ।
ਆਉਂਦੇ ਨੇ, ਆਉਂਦੇ ਨੇ।
ਕਿਤੇ ਪਿੰਡਾਂ ਦੇ ਵਿੱਚ ਜਾਇਓ, ਪਿੰਡਾਂ ਦੇ ਵਿੱਚ ਕਿਤੇ ਗੇੜੀ ਲਾਇਓ,
ਲਾਇਓ,
ਜਾਤਾਂ ਦੇ ਆਧਾਰ ਤੇ ਗੁਰਦੁਆਰੇ ਪੰਜ ਪੰਜ ਛੇ ਛੇ ਗੁਰਦੁਆਰੇ ਨੇ।
ਗੁਰਦੁਆਰੇ
ਜਦੋਂ ਨਿਗਾਹ ਮਾਰਦੇ ਹਾਂ ਜੀ ਆਹ ਕਿਹਦਾ ਹੈ, ਇਹ ਕਹਿੰਦੇ ਜੀ ਮਜ਼੍ਹਬੀ ਸਿੱਖਾਂ ਦਾ ਹੈ।
ਸਿੱਖਾਂ ਦਾ।
ਅੱਛਾ,
ਅੱਛਾ,
ਆ ਭਾਈ ਦੂਸਰਾ ਕਿਹਦਾ ਹੈ? ਕਹਿੰਦੇ ਜੀ ਇਹ ਰਵਿਦਾਸੀਆਂ ਦਾ ਹੈ।
ਰਵਿਦਾਸੀਆਂ ਦਾ।
ਕਹਿੰਦੇ ਆ ਆ ਕਹਿੰਦੇ ਜੱਟਾਂ ਦਾ ਹੈ।
ਜੱਟਾਂ ਦਾ।
ਇਹ ਗੁਰਦੁਆਰਾ ਉਹਨਾਂ ਦਾ ਹੈ।
ਉਹਨਾਂ ਦਾ।
ਧਰਮ ਦੀ ਵੀ ਅਸੀਂ ਵੰਡੀ ਪਾ ਦਿੱਤੀ ਹੈ। ਇੱਥੇ ਬਸ ਨਹੀਂ,
ਨਹੀਂ,
ਜੇ ਮੈਂ ਕਹਿੰਦਾ ਓਨੇ ਪਿੰਡਾਂ ਦੇ ਵਿੱਚ ਸਕੂਲ ਨਹੀਂ, ਕਾਲਜ ਨਹੀਂ, ਜਿੰਨੇ ਸ਼ਮਸ਼ਾਨ ਘਾਟ ਬਣੇ ਹੋਏ ਨੇ।
ਨਹੀਂ,
ਹਕੀਕਤ ਹੈ ਭੈਣੋ, ਇਹ
ਭੈਣੋ, ਇਹ
ਸੱਚ ਹੈ।
ਸੱਚ ਹੈ।
ਭਾਵੇਂ ਉਹ ਲੱਖ ਦਾਅਵੇ ਕਰੀ ਜਾਣ ਤੁਹਾਡੇ ਨਾਲ, ਕਿਸਾਨ ਮਜ਼ਦੂਰ ਏਕਤਾ ਨਹੀਂ,
ਤੁਹਾਡੇ ਨਾਲ ਏਕਤਾ ਨਹੀਂ,
ਏਕਤਾ ਕਿੱਥੇ?
ਏਕਤਾ ਕਿੱਥੇ?
ਸਾਡੇ ਗੁਰਦੁਆਰੇ ਇੱਕ ਹੁੰਦੇ ਯਾਰ,
ਇੱਕ ਹੁੰਦੇ ਯਾਰ,
ਇੱਕ ਗੁਰਦੁਆਰੇ ਦੀ ਅਸੀਂ ਸੇਵਾ ਸੰਭਾਲ ਕਰਦੇ,
ਸੰਭਾਲ ਕਰਦੇ,
ਇੱਕ ਗੁਰਦੁਆਰੇ ਅਸੀਂ ਗ੍ਰੰਥੀ ਅੱਛਾ ਰੱਖਦੇ, ਪ੍ਰਚਾਰਕ ਰੱਖਦੇ, ਉਹ ਸਾਡੇ ਬੱਚਿਆਂ ਨੂੰ ਪੜ੍ਹਾਉਂਦਾ, ਸਾਨੂੰ ਗਿਆਨ ਦਿੰਦਾ, ਸਾਨੂੰ ਸੇਧ ਦਿੰਦਾ।
ਰੱਖਦੇ, ਸੇਧ ਦਿੰਦਾ।
ਅਸੀਂ ਇੱਕ ਜਗ੍ਹਾ ਆ ਕੇ ਬਹਿਣਾ ਸੀਗਾ, ਕਿਉਂਕਿ ਗੁਰਬਾਣੀ ਕਹਿੰਦੀ ਆ, ਮੈਂ ਨਹੀਂ ਕਹਿ ਰਿਹਾ ਇਹ ਗੱਲ। ਹੋਏ ਇਕੱਤਰ ਮਿਲੋ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋੜੀ ਗੁਰਮੁਖ ਵੈਸੋ ਸਭਾ ਵਸਾਏ।
ਮਿਲੋ ਲਿਵ ਲਾਏ, ਵੈਸੋ
ਅਸੀਂ ਤੇ ਇਕੱਤਰਤਾ ਇੱਕ ਹੋਣਾ ਸੀਗਾ, ਪਰ ਅਸੀਂ ਵੰਡੀਆਂ ਪਾ ਦਿੱਤੀਆਂ, ਵੰਡ ਦਿੱਤਾ।
ਅਸੀਂ ਤੇ ਵੰਡ ਦਿੱਤਾ।
ਜਿਉਂਦੇ ਬੰਦਿਆਂ ਦੇ ਨਾਲ ਤੇ ਨਫ਼ਰਤ ਕੀਤੀ ਜਾਂਦੀ ਜਾਂਦੀ ਹੈ, ਇਹ ਤੇ ਸੱਚ ਹੈ
ਇਹ ਸੱਚ ਹੈ
ਕਿ ਰਮਦਾਸੀਆ ਹੈ, ਇਹ ਮਜ਼੍ਹਬੀ ਹੈ, ਇਹ ਮਹਿਰਾ ਹੈ, ਇੱਦਾਂ ਵੰਡੀਆਂ ਨੇ ਯਾਰ, ਵੰਡੀਆਂ ਪਾਈਆਂ ਹੋਈਆਂ ਨੇ।
ਵੰਡੀਆਂ ਨੇ ਯਾਰ, ਪਾਈਆਂ ਹੋਈਆਂ।
ਪਰ
ਪਰ
ਇੱਥੇ ਲੋਕੀ ਗੁਰਮੁਖ ਪਿਆਰਿਓ ਮੁਰਦਿਆਂ ਦੇ ਨਾਲ ਵੀ ਨਫ਼ਰਤ ਕਰਦੇ ਨੇ।
ਇੰਨੇ ਸ਼ਮਸ਼ਾਨ ਘਾਟ ਜਿਹੜੇ ਬਣੇ ਹੋਏ ਨੇ ਜਾਤਾਂ ਦੇ ਆਧਾਰ ਤੇ ਨੇ ਸਾਰੇ।
ਘਾਟ ਜਿਹੜੇ ਬਣੇ ਹੋਏ ਨੇ ਜਾਤਾਂ ਦੇ ਆਧਾਰ ਤੇ ਨੇ।
ਇਹ ਨਫ਼ਰਤ ਦਾ ਸ਼ਿਕਾਰ ਹਾਂ ਅਸੀਂ,
ਇਹ ਨਫ਼ਰਤ ਦਾ ਸ਼ਿਕਾਰ ਹਾਂ ਅਸੀਂ,
ਕਿਉਂਕਿ ਅੱਗ ਕਦੇ ਤੁਹਾਨੂੰ ਨਹੀਂ ਕਹਿੰਦੀ ਵੀ ਇਹ ਗਰੀਬ ਹੈ ਇਹਨੂੰ ਮੈਂ ਨਹੀਂ ਸਾੜਨਾ, ਇਹ ਅਮੀਰ ਹੈ ਇਹਨੂੰ ਮੈਂ ਨਹੀਂ ਸਾੜਨਾ।
ਕਿਉਂਕਿ ਅੱਗ ਕਦੇ ਤੁਹਾਨੂੰ ਨਹੀਂ ਕਹਿੰਦੀ ਵੀ ਇਹ ਗਰੀਬ ਹੈ, ਇਹਨੂੰ ਮੈਂ ਨਹੀਂ ਸਾੜਨਾ, ਅਮੀਰ ਹੈ, ਇਹਨੂੰ ਮੈਂ ਨਹੀਂ ਸਾੜਨਾ।
ਨਹੀਂ,
ਨਹੀਂ,
ਅੱਗ ਤਾਂ ਨਹੀਂ ਵੇਖਦੀ, ਉਹ ਤੇ ਭਾਵੇਂ ਗਰੀਬ ਆ ਜਾਏ ਭਾਵੇਂ ਅਮੀਰ ਆ ਜਾਏ, ਉਹਨੇ ਰਾਖ ਬਣਾ ਦੇਣਾ।
ਅੱਗ ਤਾਂ ਨਹੀਂ ਵੇਖਦੀ, ਉਹ ਤੇ ਭਾਵੇਂ ਗਰੀਬ ਆ ਜਾਏ ਭਾਵੇਂ ਅਮੀਰ ਆ ਜਾਏ, ਉਹਨੇ ਰਾਖ ਬਣਾ ਦੇਣਾ।
ਮਿੱਟੀ ਆ ਨਾ ਸਰੀਰ ਸਾਡਾ, ਤੁਹਾਡਾ ਵੀ ਤੇ ਮਿੱਟੀ ਦਾ ਹੀ ਹੈ ਤੇ ਸਾਡਾ ਵੀ ਮਿੱਟੀ ਦਾ ਹੀ ਸਰੀਰ ਹੈ।
ਮਿੱਟੀ ਹੈ ਸਰੀਰ ਸਾਡਾ, ਤੁਹਾਡਾ ਵੀ ਤੇ ਮਿੱਟੀ ਦਾ ਹੀ ਹੈ ਤੇ ਸਾਡਾ ਵੀ ਮਿੱਟੀ ਦਾ ਹੀ।
ਤੁਸੀਂ ਕਿਹੜਾ ਕੋਈ ਹੋਰ ਪਾਸੇ ਰਸਤੇ ਤੋਂ ਆਏ ਹੋ, ਤੁਸੀਂ ਕਿਹੜਾ ਕੋਈ ਦੋ ਵਾਰੀ ਜੰਮੇ ਹੋ ਵੀ ਤੁਹਾਡੇ ਵਾਸਤੇ ਸ਼ਮਸ਼ਾਨ ਘਾਟ ਵੱਖਰੇ ਚਾਹੀਦੇ ਨੇ, ਤੁਹਾਡੇ ਵਾਸਤੇ ਕੋਈ ਗੁਰਦੁਆਰਾ ਵੱਖਰਾ ਚਾਹੀਦਾ, ਤੁਹਾਡੇ ਵਾਸਤੇ ਸੰਗਤ ਪੰਗਤ ਵੱਖਰੀ ਚਾਹੀਦੀ ਹੈ।
ਤੁਸੀਂ ਕਿਹੜਾ ਕੋਈ ਹੋਰ ਪਾਸੇ ਰਸਤੇ ਤੋਂ ਆਏ ਹੋ? ਦੋ ਵਾਰੀ ਤੁਹਾਡੇ ਵਾਸਤੇ ਸ਼ਮਸ਼ਾਨ ਘਾਟ ਵੱਖਰੇ ਚਾਹੀਦੇ ਨੇ, ਤੁਹਾਡੇ ਵਾਸਤੇ ਗੁਰਦੁਆਰਾ ਵੱਖਰਾ ਚਾਹੀਦਾ, ਤੁਹਾਡੇ ਵਾਸਤੇ ਵੱਖਰੀ ਚਾਹੀਦੀ।
ਫਿਰ ਤਾਂ ਮੰਨ ਲਈਏ ਵੀ ਤੁਹਾਡੇ ਅੰਦਰ ਕੋਈ ਖੂਨ ਵੱਖਰਾ ਹੈ, ਕੋਈ ਬਲੱਡ ਵੱਖਰਾ ਹੈ।
ਫਿਰ ਤਾਂ ਮੰਨ ਲਈਏ ਵੀ ਤੁਹਾਡੇ ਅੰਦਰ ਕੋਈ ਖੂਨ ਵੱਖਰਾ ਹੈ, ਬਲੱਡ ਵੱਖਰਾ ਹੈ।
ਨਹੀਂ, ਇਹ ਨਫ਼ਰਤ ਹੈ।
ਇਹ ਨਫ਼ਰਤ ਹੈ।
ਅਸੀਂ ਮੁਰਦਿਆਂ ਦੇ ਵਿੱਚ ਵੀ ਵੰਡ ਪਾ ਦਿੱਤੀ ਹੈ।
ਅਸੀਂ ਮੁਰਦਿਆਂ ਦੇ ਵਿੱਚ ਵੀ ਵੰਡ ਪਾ ਦਿੱਤੀ।
ਨਹੀਂ ਭਾਈ, ਤੁਹਾਡਾ ਤੁਹਾਡੇ ਵਾਲਿਆਂ ਦੀ ਫੂਕੋ,
ਨਹੀਂ ਭਾਈ, ਤੁਹਾਡਾ ਤੁਹਾਡੇ ਵਾਲਿਆਂ ਦੀ ਫੂਕੋ,
ਤੁਹਾਡੀ ਤੁਹਾਡਾ ਹੀ ਹੈ, ਤੁਹਾਡੇ ਗੁਰਦੁਆਰੇ ਇਹਦਾ ਸਾਰੀ ਕਿਰਿਆ ਕਰੋ, ਭੋਗ ਪਾਵੋ।
ਤੁਹਾਡੀ ਤੁਹਾਡਾ ਹੀ ਹੈ, ਤੁਹਾਡੇ ਗੁਰਦੁਆਰੇ ਇਹਦਾ ਸਾਰੀ ਕਿਰਿਆ ਕਰੋ, ਭੋਗ ਪਾਵੋ।
ਸਾਡੇ ਵਾਲੇ ਨਹੀਂ ਬਣਨਾ, ਅਸੀਂ ਬਰਤਨ ਨਹੀਂ ਦੇਣੇ, ਅਸੀਂ ਭਾਂਡੇ ਨਹੀਂ ਦੇਣੇ,
ਸਾਡੇ ਵਾਲੇ ਨਹੀਂ ਬਣਨਾ, ਅਸੀਂ ਬਰਤਨ ਨਹੀਂ ਦੇਣੇ, ਅਸੀਂ ਭਾਂਡੇ ਨਹੀਂ ਦੇਣੇ,
ਸਾਡੇ ਪਾਸੇ ਨਹੀਂ ਆਉਣਾ ਤੁਸੀਂ।
ਸਾਡੇ ਪਾਸੇ ਨਹੀਂ ਆਉਣਾ।
ਇਹ ਨਫ਼ਰਤ ਹੈ
ਨਫ਼ਰਤ।
ਗੁਰਮੁਖੋ।
ਗੁਰਮੁਖੋ,
ਤੇ ਫਿਰ ਅਸੀਂ ਮਰ ਕੇ ਕਹਿੰਦੇ ਹਾਂ,
ਤੇ ਫਿਰ ਅਸੀਂ ਮਰ ਕੇ ਕਹਿੰਦੇ ਹਾਂ,
ਅਸੀਂ ਜਿਹੜਾ ਬੰਦਾ ਮਰ ਜਾਂਦਾ ਹੈ ਉਹਦੇ ਵਾਸਤੇ ਕਹਿੰਦੇ ਹਾਂ ਵੀ ਸਵਰਗ ਦੇ ਵਿੱਚ ਵਾਸਾ ਹੈ।
ਅਸੀਂ ਜਿਹੜਾ ਬੰਦਾ ਮਰ ਜਾਂਦਾ ਹੈ ਉਹਦੇ ਵਾਸਤੇ ਕਹਿੰਦੇ ਸਵਰਗ ਦੇ ਵਿੱਚ ਵਾਸਾ
ਨਹੀਂ,
ਨਹੀਂ।
ਜਿੰਨਾ ਚਿਰ ਸਾਡੇ ਅੰਦਰ ਨਫ਼ਰਤ ਹੈ,
ਜਿੰਨਾ ਚਿਰ ਸਾਡੇ ਅੰਦਰ ਨਫ਼ਰਤ ਹੈ,
ਜਿੰਨਾ ਚਿਰ ਸਾਡੇ ਅੰਦਰ
ਜਿੰਨਾ ਚਿਰ ਸਾਡੇ ਅੰਦਰ
ਗੁਰਮੁਖ ਪਿਆਰਿਓ
ਗੁਰਮੁਖ ਪਿਆਰਿਓ
ਸਾਡੀ ਸੋਚ ਮਾੜੀ ਤੇ ਗੰਦੀ ਹੈ,
ਸਾਡੀ ਸੋਚ ਮਾੜੀ ਤੇ ਗੰਦੀ ਹੈ,
ਓਨਾ ਚਿਰ ਅਸੀਂ ਗੁਰੂ ਦੀ ਖੁਸ਼ੀ ਦੇ ਪਾਤਰ ਨਹੀਂ ਬਣ ਸਕਾਂਗੇ।
ਓਨਾ ਚਿਰ ਅਸੀਂ ਗੁਰੂ ਦੀ ਖੁਸ਼ੀ ਦੇ ਪਾਤਰ ਨਹੀਂ ਬਣ ਸਕਾਂਗੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਜਿਸ ਅੰਦਰ ਤਾਤ ਪਰਾਈ ਹੋਵੇ
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਜਿਸ ਅੰਦਰ ਤਾਤ ਪਰਾਈ ਹੋਵੇ
ਤਿਸ ਦਾ ਕਦੇ ਨਾ ਹੋਵੇ ਭਲਾ।
ਕਦੇ ਨਾ ਹੋਵੇ ਭਲਾ।
ਜਿਹਦੇ ਅੰਦਰ ਤਾਤ ਪਰਾਈ ਹੈ, ਇੱਕ ਦੂਜੇ ਪ੍ਰਤੀ ਨਫ਼ਰਤ ਹੈ, ਇੱਕ ਦੂਜੇ ਪ੍ਰਤੀ ਈਰਖਾ ਹੈ, ਉਹ ਜਿੰਨਾ ਮਰਜ਼ੀ ਆਪਣੇ ਆਪ ਨੂੰ ਧਰਮੀ ਅਖਵਾਈ ਜਾਵੇ, ਉਹ ਭਾਵੇਂ ਜਿੰਨੇ ਮਰਜ਼ੀ ਉੱਚੀ ਕੁਲ ਦੇ ਵਿੱਚ ਕਿਉਂ ਨਾ ਪੈਦਾ ਹੋ ਜਾਏ,
ਜਿਹਦੇ ਅੰਦਰ ਤਾਤ ਪਰਾਈ ਹੈ, ਇੱਕ ਦੂਜੇ ਨਫ਼ਰਤ ਹੈ, ਇੱਕ ਦੂਜੇ ਪ੍ਰਤੀ ਈਰਖਾ ਹੈ, ਜਿੰਨਾ ਮਰਜ਼ੀ ਆਪਣੇ ਆਪ ਨੂੰ ਅਖਵਾਈ ਜਾਵੇ, ਉਹ ਭਾਵੇਂ ਜਿੰਨੇ ਮਰਜ਼ੀ ਉੱਚੀ ਕੁਲ ਦੇ ਵਿੱਚ ਕਿਉਂ ਨਾ ਪੈਦਾ ਹੋ ਜਾਏ,
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਉਹਦਾ ਭਲਾ ਹੀ ਨਹੀਂ ਹੁੰਦਾ, ਉਹਦਾ ਭਲਾ ਨਹੀਂ ਹੋਏਗਾ ਕਦੇ ਵਾਸਤੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਉਹਦਾ ਭਲਾ ਹੀ ਨਹੀਂ ਹੁੰਦਾ, ਉਹਦਾ ਭਲਾ ਨਹੀਂ ਹੁੰਦਾ।